ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਮੂਹ ਸਾਧ ਸੰਗਤ ਜੀ, ਆਪ ਸਭ ਜੀ ਦਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਜਿਸ ਪਰਿਵਾਰ ਦਾ ਸਭ ਕੁਝ ਉਹਨਾਂ ਤੋਂ ਗਵਾਚ ਗਿਆ ਸੀ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਕਿਵੇਂ ਉਹ ਸਭ ਕੁਝ ਉਹਨਾਂ ਕੋਲ ਫਿਰ ਵਾਪਸ ਆ ਗਿਆ। ਸਾਧ ਸੰਗਤ ਜੀ, ਵਾਹਿਗੁਰੂ ਬਹੁਤ ਸ਼ਕਤੀਸ਼ਾਲੀ ਹਨ। ਉਹ ਵਾਹਿਗੁਰੂ ਦਾ ਨਾਮ ਲੈ ਕੇ ਆਪਾਂ ਕਿਸੇ ਵੀ ਦੁੱਖ ਤੋਂ, ਕਿਸੇ ਵੀ ਦੁੱਖ ਨੂੰ ਹਰਾ ਕੇ ਜਿੱਤ ਸਕਦੇ ਹਾਂ। ਸਾਧ ਸੰਗਤ ਜੀ, ਇਸ ਗੱਲ ਨੂੰ ਯਾਦ ਰੱਖਿਓ, ਕਈ ਵਾਰ ਆਪਣੇ ਤੇ ਦੁੱਖ ਆਉਂਦਾ ਹੀ ਤਾਂ ਹੈ ਕਿ ਉਹ ਆਪਾਂ ਨੂੰ ਗੁਰੂ ਨਾਲ ਜੋੜ ਸਕੇ। ਕਈ ਵਾਰ ਆਪਾਂ ਜ਼ਿੰਦਗੀ ਦੇ ਵਿੱਚ ਇੰਨੇ ਖੁਸ਼ ਹੋ ਜਾਂਦੇ ਹਾਂ, ਆਪਣੇ ਕੰਮਾਂ ਕਾਰਾਂ ਵਿੱਚ ਇੰਨੇ ਰੁੱਝ ਜਾਂਦੇ ਹਾਂ, ਆਪਾਂ ਇੰਨੀਆਂ ਤਰੱਕੀਆਂ ਤੇ ਜਾ ਕੇ ਆਪਣੇ ਕੋਲ ਸਮਾਂ ਨਹੀਂ ਬਚਦਾ ਕਿ ਆਪਾਂ ਉਸ ਵਾਹਿਗੁਰੂ ਦਾ ਨਾਮ ਲੈ ਸਕੀਏ। ਉਸ ਸਮੇਂ ਜੇ ਕੋਈ ਆਪਣੇ ਤੇ ਕੋਈ ਦੁੱਖ ਆ ਜਾਂਦਾ ਏ ਤਾਂ ਸਮਝ ਲਓ ਕਿ ਗੁਰੂ ਨੇ ਆਪਾਂ ਨੂੰ ਆਪਣੇ ਨੇੜੇ ਸੱਦਣ ਲਈ ਇਸ ਦੁੱਖ ਨੂੰ ਭੇਜਿਆ ਏ। ਇਸ ਕਰਕੇ ਆਪਾਂ ਗੁਰੂ ਦੇ ਲੜ ਫਿਰ ਤੋਂ ਲੱਗ ਚੁੱਕੇ ਹਾਂ। ਪਰ ਸਾਧ ਸੰਗਤ ਜੀ, ਜਿਹੜੀ ਸੰਗਤ ਦੁੱਖ ਵਿੱਚ ਵੀ ਉਸ ਗੁਰੂ ਦੇ ਲੜ ਨਹੀਂ ਲੱਗਦੀ, ਉਸ ਸੰਗਤ ਦਾ ਸਮਝ ਲਓ ਗੁਰੂ ਵੱਲ ਬਿਲਕੁਲ ਹੀ ਪਿੱਛਾ ਹੋ ਚੁੱਕਾ ਹੈ, ਉਹ ਗੁਰੂ ਦੀਆਂ ਲਾਡਲੀਆਂ ਫੌਜਾਂ ਨਹੀਂ ਹਨ। ਸੋ ਸਾਧ ਸੰਗਤ ਜੀ, ਇੱਕ ਪਰਿਵਾਰ, ਉਹਨਾਂ ਦਾ ਵਧੀਆ ਕਾਰੋਬਾਰ ਸੀ, ਫੈਮਿਲੀ ਵਿੱਚ ਵਧੀਆ ਸੈੱਟ ਸਨ। ਅਚਾਨਕ ਕੀ ਹੋਇਆ ਕਿ ਉਹਨਾਂ ਦੇ ਕਾਰੋਬਾਰ ਵਿੱਚ ਬਹੁਤ ਘਾਟਾ ਪੈ ਗਿਆ। ਜਦੋਂ ਆਪਣੇ ਕਾਰੋਬਾਰ ਵਿੱਚ ਘਾਟਾ ਪੈ ਜਾਵੇ ਤਾਂ ਵਾਹਿਗੁਰੂ ਦੀ ਕਿਰਪਾ ਸਦਕਾ ਜੇਕਰ ਆਪਾਂ ਨਾਮ ਜਪਦੇ ਹੋਈਏ, ਆਪਾਂ ਸੰਭਲ ਜਾਂਦੇ ਹਾਂ। ਪਰ ਤੁਹਾਨੂੰ ਅੱਗੇ ਦੱਸਿਆ ਕਿ ਕਈ ਵਾਰ ਆਪਾਂ ਜਦੋਂ ਬੁਲੰਦੀਆਂ ਤੇ ਪਹੁੰਚਦੇ ਹਾਂ ਤੇ ਵਾਹਿਗੁਰੂ ਨੂੰ ਭੁੱਲ ਜਾਂਦੇ ਹਾਂ। ਉਹ ਵਾਹਿਗੁਰੂ ਦਾ ਨਾਮ ਨਹੀਂ ਸੀ ਲੈ ਰਹੇ, ਘਾਟਾ ਪਿਆ, ਉਹਨਾਂ ਤੋਂ ਬਰਦਾਸ਼ਤ ਨਾ ਹੋਇਆ। ਉਹ ਭਾਈ ਸਾਹਿਬ ਸਨ ਜਿਹੜੇ, ਉਹ ਡਿਪਰੈਸ਼ਨ ਵਿੱਚ ਚਲੇ ਗਏ। ਡਿਪਰੈਸ਼ਨ ਵਿੱਚ ਕੀ ਗਏ, ਇੰਨਾ ਕੁ ਚਲੇ ਗਏ ਕਿ ਉਹ 6 ਮਹੀਨੇ ਮੈਂਟਲ ਹਸਪੀਟਲ ਵਿੱਚ ਸ਼ਿਫਟ ਕਰਨੇ ਪੈ ਗਏ। ਜਦੋਂ ਘਰ ਦਾ ਇੱਕ ਜੀ ਮੈਂਟਲ ਹਸਪੀਟਲ ਵਿੱਚ ਚਲਾ ਜਾਏ ਤਾਂ ਆਪਾਂ ਸਮਝ ਸਕਦੇ ਹਾਂ ਕਿ ਦੂਜੀ ਫੈਮਿਲੀ ਦਾ ਕੀ ਹਾਲ ਹੁੰਦਾ ਹੋਵੇਗਾ। ਸਾਧ ਸੰਗਤ ਜੀ, ਫਿਰ ਉਹਨਾਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਕੇ ਆਪਣੀ ਅਰਦਾਸ ਬੇਨਤੀ ਲਾਈ। ਉਸ ਪਰਿਵਾਰ ਨੇ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕੀਤੇ। ਸਾਧ ਸੰਗਤ ਜੀ, ਜਿੰਨੇ ਉਹਨਾਂ ਚੁਪਹਿਰਾ ਸਾਹਿਬ ਸੁੱਖੇ ਸਨ, ਉਹਨਾਂ ਨੇ ਆਪਣੀ ਸ਼ਰਧਾ ਅਨੁਸਾਰ ਚੁਪਹਿਰਾ ਸਾਹਿਬ ਕੱਟੇ, ਗੁਰੂ ਘਰ ਜਾ ਕੇ ਸੇਵਾ ਕੀਤੀ, ਆਪਣੀਆਂ ਗਲਤੀਆਂ, ਆਪਣੀਆਂ ਭੁੱਲਾਂ ਦੀ ਮਾਫੀ ਬਖਸ਼ੀ। ਸਾਧ ਸੰਗਤ ਜੀ, ਹੁਣ ਉਹ ਪਰਿਵਾਰ ਕੁਝ ਸਮੇਂ ਬਾਅਦ ਹੀ ਉਹਨਾਂ ਦਾ ਉਹ ਪਰਿਵਾਰ ਦਾ ਮੈਂਬਰ ਮੈਂਟਲ ਹਸਪੀਟਲ ਚੋਂ ਠੀਕ ਹੋ ਕੇ ਬਾਹਰ ਆ ਗਿਆ। ਡਾਕਟਰਾਂ ਨੇ ਕਿਹਾ ਕਿ ਇਸ ਦੀ ਸਿਹਤ ਵਿੱਚ ਹੁਣ ਥੋੜਾ ਸੁਧਾਰ ਹੈ, ਤੁਸੀਂ ਇਸ ਨੂੰ ਘਰ ਲੈ ਜਾ ਸਕਦੇ ਹੋ। ਜਦੋਂ ਉਹਨਾਂ ਨੇ ਘਰੇ ਲਿਆਂਦਾ ਉਸ ਨੂੰ, ਉਸ ਦੇ ਕੋਲ ਹਮੇਸ਼ਾ ਉਹਨਾਂ ਗੁਰਬਾਣੀ ਲਾਈ ਰੱਖਣੀ, ਘਰ ਵਿੱਚ ਗੁਰਬਾਣੀ ਦਾ ਜਾਪ ਹੁੰਦਾ ਰਹਿਣਾ। ਇਸ ਦੇ ਨਾਲ ਹੌਲੀ ਹੌਲੀ ਉਹ ਹੋਰ ਠੀਕ ਹੁੰਦਾ ਗਿਆ। 6 ਮਹੀਨਿਆਂ ਦੇ ਵਿੱਚ ਉਹ ਬਿਲਕੁਲ ਠੀਕ ਹੋ ਗਏ ਤੇ ਜਿਹੜੀ ਕਿਸੇ ਨੇ ਉਹਨਾਂ ਨੇ ਨਾਲ ਠੱਗੀ ਮਾਰੀ ਸੀ, ਠੱਗੀ ਮਾਰ ਕੇ ਉਹਨਾਂ ਦਾ ਪੈਸਾ ਫਸ ਗਿਆ ਸੀ, ਕਾਰੋਬਾਰ ਠੱਪ ਹੋ ਗਿਆ ਸੀ, ਉਹ ਠੱਗੀ ਵਾਲਾ ਵੀ ਫੜਿਆ ਗਿਆ ਤੇ ਉਹਨਾਂ ਦਾ ਪੈਸਾ ਵੀ ਉਹਨਾਂ ਨੂੰ ਵਾਪਸ ਮਿਲ ਗਿਆ। ਸੋ ਸਾਧ ਸੰਗਤ ਜੀ, ਉਹ ਪਰਿਵਾਰ ਅੱਜ ਫਿਰ ਉਸ ਬੁਲੰਦੀਆਂ ਤੇ ਹੈ ਜਿੱਥੇ ਕਿ ਉਹ ਪਹਿਲਾਂ ਸੀ। ਇਹ ਸਭ ਗੁਰੂ ਨੇ ਉਸ ਪਰਿਵਾਰ ਨੂੰ ਆਪਣੇ ਨਾਲ ਜੋੜਨ ਲਈ ਥੋੜਾ ਸਮਾਂ ਦੁੱਖ ਦਾ ਦਿੱਤਾ ਸੀ। ਇਸ ਲਈ ਸਾਧ ਸੰਗਤ ਜੀ, ਦੁੱਖ ਵਿੱਚ ਘਬਰਾਇਆ ਨਾ ਕਰੋ। ਕਈ ਵਾਰ ਗੁਰੂ ਆਪਣੇ ਬੱਚਿਆਂ ਨੂੰ ਆਪਣੇ ਨੇੜੇ ਲਿਆਉਣ ਲਈ ਉਹਨਾਂ ਤੇ ਥੋੜਾ ਦੁੱਖ ਦਿੰਦਾ ਹੈ। ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਸਿੱਧਾ ਰਸਤਾ ਦਿਖਾਉਣ ਲਈ ਉਹਨਾਂ ਨੂੰ ਝਿੜਕ ਦਿੰਦੇ ਹਾਂ, ਉਹਨਾਂ ਨੂੰ ਕਈ ਵਾਰ ਰਵਾ ਵੀ ਦਿੰਦੇ ਹਾਂ, ਇਸੇ ਤਰ੍ਹਾਂ ਉਹ ਵਾਹਿਗੁਰੂ ਆਪਣਾ ਮਾਂ-ਬਾਪ ਹੈ, ਉਹ ਵੀ ਆਪਣੇ ਬੱਚਿਆਂ ਨੂੰ ਇਸੇ ਤਰ੍ਹਾਂ ਸਿੱਧੇ ਰਸਤੇ ਤੇ ਲਿਆਉਣ ਲਈ ਕਈ ਵਾਰ ਦੁਖੀ ਵੀ ਕਰ ਦਿੰਦਾ ਹੈ। ਸਾਧ ਸੰਗਤ ਜੀ, ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।